ਇਹ ਸਫ਼ਰ ਉਦੋਂ ਸ਼ੁਰੂ ਹੁੰਦਾ ਹੈ ਜਦ ਸਰਦਾਰ ਬਾਗ ਸਿੰਘ ਹੱਲੋਵਾਲੀਏ ਦੀ ਆਪਣੀ ਕੋਈ ਸੰਤਾਨ ਨਾ ਹੋਣ ਕਾਰਨ ਆਪਣੇ ਭਾਣਜੇ ਜੱਸਾ ਸਿੰਘ ਨੂੰ ਆਪਣਾ ਸਾਰਾ ਪਿਆਰ ਦੇਣਾ। ਸੰਨ ਸਤਾਰਾਂ ਸੌ ਉਨੱਤੀ ਨੂੰ ਸਰਦਾਰ ਬਾਗ ਸਿੰਘ ਦਿੱਲੀ ਜਾਂਦੇ ਹਨ, ਜਿੱਥੇ ਉਹਨਾਂ ਦੀ ਭੈਣ ਅਤੇ ਭਾਣਜਾ ਮਾਤਾ ਸੁੰਦਰ ਕੌਰ ਜੀ ਪਾਸ ਰਹਿੰਦੇ ਸਨ। ਸਰਦਾਰ ਬਾਗ ਸਿੰਘ ਬੜੀ ਅਧੀਨਗੀ ਨਾਲ ਮਾਤਾ ਸੁੰਦਰ ਕੌਰ ਜੀ ਕੋਲੋਂ ਆਪਣੀ ਭੈਣ ਅਤੇ ਭਾਣਜੇ ਨੂੰ ਨਾਲ ਲਿਜਾਣ ਦੀ ਆਗਿਆ ਮੰਗਦੇ ਨੇ। ਤੁਰਨ ਵੇਲੇ ਮਾਤਾ ਸੁੰਦਰ ਕੌਰ ਜੀ ਨੇ ਸਰਦਾਰ ਬਾਗ ਸਿੰਘ ਅਤੇ ਉਹਨਾਂ ਦੀ ਭੈਣ ਨੂੰ ਸਿੱਖੀ ਸਿਦਕ ਨਿਭਾਉਣ ਦਾ ਉਪਦੇਸ਼ ਦਿੱਤਾ ਅਤੇ ਜੱਸਾ ਸਿੰਘ ਨੂੰ ਰਵਾਨਗੀ ਵੇਲੇ ਇੱਕ ਤਲਵਾਰ, ਇੱਕ ਗੁਰਜ, ਢਾਲ, ਕਮਾਨ, ਤੀਰਾਂ ਦਾ ਭੱਥਾ, ਪੁਸ਼ਾਕਾ ਅਤੇ ਇੱਕ ਚਾਂਦੀ ਦੀ ਚੋਬ ਬਖਸ਼ ਕੇ ਅਸੀਸ ਦਿੱਤੀ, ਤੇਰੇ ਔਰ ਤੇਰੀ ਸੰਤਾਨ ਅੱਗੇ ਆਸਿਆਂ ਵਾਲੇ ਚੋਬਦਾਰ ਚੱਲਿਆ ਕਰਨਗੇ। ਜ਼ਿੰਦਗੀ ਵਿੱਚ ਅਗਲਾ ਮੋੜ। ਦਿੱਲੀ ਤੋਂ ਜੱਸਾ ਸਿੰਘ ਅਤੇ ਉਹਨਾਂ ਦੀ ਮਾਤਾ ਸਰਦਾਰ ਬਾਗ ਸਿੰਘ ਜੀ ਨਾਲ ਜਲੰਧਰ ਆ ਗਏ। ਇੰਨੀਂ ਦਿਨੀਂ ਸਰਦਾਰ ਨਵਾਬ ਕਪੂਰ ਸਿੰਘ ਜੀ ਦੀ ਜਥੇਦਾਰੀ ਹੇਠ ਦਲ ਖਾਲਸੇ ਨੇ ਕਰਤਾਰਪੁਰ ਜਲੰਧਰ ਦੀ ਜੂਹ ਵਿੱਚ ਡੇਰੇ ਲਾਏ ਹੋਏ ਸਨ। ਸਰਦਾਰ ਬਾਗ ਸਿੰਘ ਜੀ ਕਈ ਵਾਰੀ ਉਹਨਾਂ ਨੂੰ ਮਿਲਣ ਉਸ ਜੂਹ ਵਿੱਚ ਜਾਇਆ ਕਰਦੇ ਸਨ। ਇੱਕ ਦਿਨ ਗੁਰਪੁਰਬ ਦੇ ਮੌਕੇ ਤੇ ਜਦ ਸਰਦਾਰ ਬਾਗ ਸਿੰਘ ਜਥੇਦਾਰ ਕਪੂਰ ਸਿੰਘ ਨੂੰ ਮਿਲਣ ਗਏ ਤਾਂ ਜੱਸਾ ਸਿੰਘ ਅਤੇ ਮਾਤਾ ਵੀ ਨਾਲ ਗਏ। ਸਵੇਰੇ ਅੰਮ੍ਰਿਤ ਵੇਲੇ ਇਹਨਾਂ ਨੇ ਖਾਲਸੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਲਾਈ। ਇਸ ਤੋਂ ਸਰਦਾਰ ਕਪੂਰ ਸਿੰਘ ਤੇ ਹੋਰ ਮੁਖੀ ਸਿੱਖ ਇੰਨੇ ਖੁਸ਼ ਹੋਏ ਕਿ ਉਹਨਾਂ ਨੂੰ ਇੱਕ ਮਹੀਨਾ ਹੋਰ ਉੱਥੇ ਹੀ ਠਹਿਰਾ ਲਿਆ। ਨਵਾਬ ਕਪੂਰ ਸਿੰਘ ਜੀ ਦੇ ਉੱਚੇ ਸੁੱਚੇ ਜੀਵਨ ਕਾਰਨ ਉਹਨਾਂ ਦੀ ਪੰਥ ਵਿੱਚ ਬੜੀ ਆਦਰ ਸਤਿਕਾਰ ਵਾਲੀ ਸ਼ਖਸੀਅਤ ਬਣੀ ਹੋਈ ਸੀ। ਸਰਦਾਰ ਬਾਗ ਸਿੰਘ ਅਤੇ ਉਹਨਾਂ ਦੀ ਭੈਣ ਨੇ ਜੱਸਾ ਸਿੰਘ ਨੂੰ ਨਵਾਬ ਕਪੂਰ ਸਿੰਘ ਦੀ ਮੰਗ ਤੇ ਉਹਨਾਂ ਦੀ ਝੋਲੀ ਵਿੱਚ ਪਾ ਦਿੱਤਾ। ਉਸ ਦਿਨ ਤੋਂ ਜੱਸਾ ਸਿੰਘ ਨਵਾਬ ਕਪੂਰ ਸਿੰਘ ਜੀ ਦਾ ਧਰਮ ਪੁੱਤਰ ਕਰਕੇ ਪ੍ਰਸਿੱਧ ਹੋਇਆ। ਜੱਸਾ ਸਿੰਘ ਬੜੇ ਭਾਗਾਂ ਵਾਲਾ ਨੌਜਵਾਨ ਸੀ। ਉਸ ਨੂੰ ਅਕਾਲ ਪੁਰਖ ਨੇ ਇੱਕ ਮਹਾਨ ਆਤਮਾ ਵਾਲੀ ਮਾਂ ਬਖਸ਼ੀ ਸੀ, ਜਿਸ ਨੇ ਉਸ ਦੇ ਜੀਵਨ ਨੂੰ ਗੁਰਸਿੱਖੀ ਦੇ ਢਾਂਚੇ ਵਿੱਚ ਢਾਲਿਆ। ਫਿਰ ਉਸ ਨੂੰ ਮਾਤਾ ਸੁੰਦਰ ਕੌਰ ਜੀ ਪਾਸ ਰਹਿ ਕੇ ਸੇਵਾ ਭਰਪੂਰ ਜੀਵਨ ਬਣਾਉਣ ਦਾ ਮੌਕਾ ਮਿਲਿਆ ਤੇ ਹੁਣ ਉਸ ਨੂੰ ਇੱਕ ਪੂਰਨ ਸਿੰਘ ਅਤੇ ਗੁਰੂ ਦਾ ਖਾਲਸਾ ਬਣ ਕੇ ਕੌਮ ਦੀ ਸੇਵਾ ਲਈ ਨਿਤਰਨ ਵਾਸਤੇ ਸਰਦਾਰ ਕਪੂਰ ਸਿੰਘ ਵਰਗੇ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੋਈ। ਕੁਝ ਸਮਾਂ ਪਾ ਕੇ ਨਵਾਬ ਕਪੂਰ ਸਿੰਘ ਜੀ ਨੇ ਆਪ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਜੱਸਾ ਸਿੰਘ ਨੂੰ ਅੰਮ੍ਰਿਤ ਛਕਾਇਆ। ਜੱਸਾ ਸਿੰਘ ਦੀਵਾਨਾਂ ਵਿੱਚ ਗੁਰੂ ਦੀਆਂ ਸੰਗਤਾਂ ਦੀ ਸੇਵਾ ਕਰਨਾ, ਪੱਖਾ ਝੱਲਣਾ, ਲੰਗਰ ਵਿੱਚ ਬਰਤਨ ਸਾਫ਼ ਕਰਨੇ ਅਤੇ ਸਵੇਰੇ ਸ਼ਾਮ ਗੁਰਬਾਣੀ ਦੇ ਪਾਠ ਅਤੇ ਸ਼ਬਦ ਕੀਰਤਨ ਵਿੱਚ ਸਾਰਿਆਂ ਨਾਲੋਂ ਅੱਗੇ ਹੋਣਾ ਇਸ ਨੌਜਵਾਨ ਦੇ ਖਾਸ ਗੁਣ ਸਨ, ਜਿਨ੍ਹਾਂ ਨੇ ਇਸ ਨੂੰ ਸਰਦਾਰ ਕਪੂਰ ਸਿੰਘ ਅਤੇ ਦੂਸਰੇ ਸਰਦਾਰਾਂ ਦੀਆਂ ਅੱਖਾਂ ਵਿੱਚ ਬਹੁਤ ਉੱਚਾ ਕਰ ਦਿੱਤਾ। ਜਥੇਦਾਰ ਦੀ ਇੱਛਾ ਅਨੁਸਾਰ ਸ਼ਸਤਰ ਵਿੱਦਿਆ ਦੇ ਵੱਡੇ ਵੱਡੇ ਮਾਹਿਰਾਂ ਨੇ ਜੱਸਾ ਸਿੰਘ ਨੂੰ ਘੋੜਸਵਾਰੀ, ਤਲਵਾਰ ਦੇ ਕਰਤੱਬ, ਨੇਜ਼ਾਬਾਜ਼ੀ ਅਤੇ ਤੀਰ ਕਮਾਨ ਆਦਿ ਦੀ ਵਰਤੋਂ ਵਿੱਚ ਨਿਪੁੰਨ ਕਰ ਦਿੱਤਾ।
ਸਰਦਾਰ ਜੱਸਾ ਸਿੰਘ ਦਾ ਰਾਜਸੀ ਜੀਵਨ ਉਸ ਦਿਨ ਤੋਂ ਹੀ ਸ਼ੁਰੂ ਹੋ ਗਿਆ ਸੀ ਜਦ ਉਸ ਨੂੰ ਕਰਤਾਰਪੁਰ ਦੀ ਜੂਹ ਵਿੱਚ ਖਾਲਸਾ ਦਲ ਦੀ ਸੇਵਾ ਲਈ ਨਵਾਬ ਕਪੂਰ ਸਿੰਘ ਦੀ ਝੋਲੀ ਪਾ ਦਿੱਤਾ ਗਿਆ ਸੀ ਅਤੇ ਉਹਨਾਂ ਦਾ ਪੁਤਰੈਲਾ ਕਰਕੇ ਪ੍ਰਸਿੱਧ ਹੋ ਗਿਆ ਸੀ। ਸਰਦਾਰ ਜੱਸਾ ਸਿੰਘ ਜਥੇਦਾਰ ਦੇ ਹੁਕਮ ਦੀ ਪਾਲਣਾ ਬੜੀ ਸਾਵਧਾਨੀ ਨਾਲ ਕਰਦਾ ਸੀ। ਇਸ ਲਈ ਉਸ ਦੀ ਡਿਊਟੀ ਘੋੜਿਆਂ ਲਈ ਦਾਣਾ ਪੱਠਾ ਵੰਡਣ ਦੀ ਲੱਗੀ। ਉਸ ਦੀ ਬੋਲੀ ਵਿੱਚ ਹਮ ਤੁਮ ਆਦਿ ਸ਼ਬਦਾਂ ਦੀ ਵਰਤੋਂ ਕਾਰਨ ਕਈ ਸਿੰਘ ਉਹਨੂੰ ਪਿਆਰ ਚੋਭਾਂ ਲਾਉਂਦੇ ਰਹਿੰਦੇ ਸਨ। ਗੰਭੀਰ ਸੁਭਾਅ ਦਾ ਇਹਨਾਂ ਚੋਭਾਂ ਨੂੰ ਸਹਾਰ ਨਾ ਸਕਿਆ ਤੇ ਜਥੇਦਾਰ ਸਰਦਾਰ ਕਪੂਰ ਸਿੰਘ ਪਾਸ ਜਾ ਕੇ ਕਹਿਣ ਲੱਗਾ, ਮੈਥੋਂ ਦਾਣਾ ਵਰਤੇ ਨਹੀਂ। ਜਥੇਦਾਰ ਸਾਹਿਬ ਨੇ ਪਿਆਰ ਨਾਲ ਧੀਰਜ ਦਿੱਤਾ ਤੇ ਬਚਨ ਕੀਤਾ, ਘਬਰਾਓ ਨਹੀਂ, ਤੂੰ ਤਾਂ ਹਜ਼ਾਰਾਂ ਵਗਾਂ ਨੂੰ ਦਾਣਾ ਦੇਣਾ ਹੈ। ਇਹ ਪੰਥ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ। ਮੈਨੂੰ ਇਸ ਗਰੀਬ ਨਿਵਾਜ਼ ਪੰਥ ਨੇ ਨਵਾਬ ਸਾਹਿਬ ਬਣਾ ਦਿੱਤਾ ਹੈ। ਤੈਨੂੰ ਕੀ ਪਤਾ ਪਾਤਸ਼ਾਹੀ ਬਖਸ਼ ਦੇਣ। ਜਥੇਦਾਰ ਸਾਹਿਬ ਦੇ ਇਹਨਾਂ ਉਤਸ਼ਾਹ ਭਰੇ ਬਚਨਾਂ ਅੱਗੇ ਚਾਈਂ ਚਾਈਂ ਸਿਰ ਨਿਵਾਉਂਦਾ ਹੋਇਆ ਜੱਸਾ ਸਿੰਘ ਮੁੜ ਸੇਵਾ ਵਿੱਚ ਜੁਟ ਗਿਆ। ਸੱਚਮੁੱਚ ਹੀ ਨਵਾਬ ਕਪੂਰ ਸਿੰਘ ਜੀ ਦਾ ਬਚਨ ਸਿੱਧ ਹੋ ਗਿਆ। ਜਦੋਂ ਸੰਨ ਸਤਾਰਾਂ ਸੌ ਇਕਾਹਠ ਈਸਵੀ ਲਾਹੌਰ ਦੇ ਹਾਕਮ ਖਵਾਜਾ ਉਬੈਦੁੱਲਾ ਨੂੰ ਗੁਜਰਾਂਵਾਲੇ ਤੇ ਹੱਲਾ ਕਰਨ ਗਏ ਨੂੰ ਭਾਂਜ ਦੇ ਕੇ ਸਰਦਾਰ ਜੱਸਾ ਸਿੰਘ ਦੀ ਕਮਾਨ ਹੇਠਾਂ ਖਾਲਸਾ ਲਾਹੌਰ ਸ਼ਹਿਰ ਵਿੱਚ ਦਾਖਲ ਹੋਇਆ ਤਾਂ ਸਿੰਘਾਂ ਨੇ ਇਹਨਾਂ ਦੇ ਪਾਤਸ਼ਾਹ ਹੋਣ ਦਾ ਐਲਾਨ ਕਰ ਦਿੱਤਾ। ਸਰਦਾਰ ਜੱਸਾ ਸਿੰਘ ਖਾਲਸੇ ਦਾ ਸ਼੍ਰੋਮਣੀ ਸਰਦਾਰ ਅਤੇ ਸੁਲਤਾਨ-ਉਲ ਕੌਮ ਬਣ ਗਿਆ। ਸੋ ਇਹ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਜੀਵਨ ਤੇ ਛੋਟੀ ਜਿਹੀ ਝਾਤ ਕਿ ਕਿਵੇਂ ਇੱਕ ਆਮ ਬੱਚਾ ਜਿਸ ਦੇ ਸਿਰ ਤੋਂ ਨਿੱਕੀ ਉਮਰੇ ਪਿਤਾ ਦਾ ਸਾਇਆ ਉੱਠ ਗਿਆ ਹੋਵੇ, ਕਿਵੇਂ ਮਾਤਾ ਦੀ ਸਿੱਖਿਆ ਤੇ ਮਾਤਾ ਸੁੰਦਰ ਕੌਰ ਜੀ ਦੀ ਨਿਗਰਾਨੀ ਤੇ ਨਵਾਬ ਕਪੂਰ ਸਿੰਘ ਜੀ ਦੀ ਜਥੇਦਾਰੀ ਹੇਠ ਆਪਣੇ ਆਪ ਨੂੰ ਢਾਲ ਕੇ ਖਾਲਸਾ ਪੰਥ ਦਾ ਸ਼੍ਰੋਮਣੀ ਸਰਦਾਰ ਬਣਿਆ। ਜੱਸਾ ਸਿੰਘ ਆਹਲੂਵਾਲੀਆ ਨੇ ਕਿਹੜੀਆਂ ਜੰਗਾਂ ਲੜੀਆਂ ਨੇ ਤੇ ਕਿਹੜੇ-ਕਿਹੜੇ ਔਖੇ ਵੇਲੇ ਪੰਥ ਦੀ ਅਗਵਾਈ ਕੀਤੀ, ਆਪ ਜੀ ਨਾਲ ਆਉਣ ਵਾਲੀਆਂ ਵੀਡੀਓਜ਼ ਵਿੱਚ ਸਾਂਝ ਪਾਵਾਂਗੇ।